ਜ਼ਬੂਰਾਂ ਦੀ ਪੁਸਤਕ ਚੌਂਤੀ ਅਧਿਆਏ ਉਸ ਦੀ ਦਸ ਆਇਤ, ਚੌਂਤੀ ਅਧਿਆਏ ਉਸ ਦੀ ਦਸ ਆਇਤ।
ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ।
ਕਿੰਨਾਂ ਨੂੰ? ਉੱਚੀ ਬੋਲੀਏ। ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਹੈ। ਸ਼ੇਰ ਦੇ ਬੱਚਿਆਂ ਨੂੰ। ਤੇ ਸ਼ੇਰ ਕੌਣ ਹੁੰਦਾ ਹੈ? ਜੰਗਲ ਦਾ ਰਾਜਾ ਹੁੰਦਾ ਹੈ। ਸ਼ੇਰ ਕੀ ਹੁੰਦਾ? ਜੰਗਲ ਦਾ ਰਾਜਾ। ਤੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਹੈ। ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈਂਦਾ। That means ਕਿ ਉਹ ਭੁੱਖੇ ਰਹਿ ਸਕਦੇ ਨੇ, ਉਹਨਾਂ ਨੂੰ ਸ਼ਿਕਾਰ ਦੀ ਕਮੀ ਆ ਸਕਦੀ ਹੈ, ਉਹਨਾਂ ਨੂੰ ਸ਼ਿਕਾਰ ਦਾ ਘਾਟਾ ਹੋ ਸਕਦਾ ਹੈ। ਪਰ ਕੀ ਲਿਖਿਆ ਹੈ?
ਪਰ
ਜਿਹੜੇ ਮਿਆਨੀ ਚਰਚ ਦੇ ਵਿੱਚ ਆਉਣ ਵਾਲੇ ਨੇ, ਕੀ ਲਿਖਿਆ ਹੈ? ਉਹਨਾਂ ਨੂੰ ਕਿਸੇ ਚੰਗੀ ਵਸਤੂ ਦੀ ਥੋੜ ਨਹੀਂ ਹੋਣ ਵਾਲੀ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਥੋੜ ਨਹੀਂ ਹੋਣ ਵਾਲੀ, ਬੋਲੀਏ ਆਮੀਨ। ਕਿਸੇ ਨੂੰ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਯੈਸ ਔਰ ਨੋ? ਪਵਿੱਤਰ ਵਚਨ ਦੇ ਵਿੱਚ ਲਿਖਿਆ ਆ, ਪਰ ਯਹੋਵਾ ਦੇ ਤਾਲਬਾਂ ਨੂੰ, ਆਮੀਨ, ਪਰ ਯਹੋਵਾ ਦੇ ਪ੍ਰਭੂ ਦੇ ਭਗਤ ਲੋਕਾਂ ਨੂੰ, ਇਮਾਨਦਾਰ ਲੋਕਾਂ ਨੂੰ, ਬੰਦਗੀ ਵਾਲਿਆਂ ਨੂੰ, ਪਵਿੱਤਰ ਵਚਨ ਵਿੱਚ ਲਿਖਿਆ ਕਿਸੇ ਚੰਗੀ ਵਸਤੂ ਦੀ ਥੋੜ, ਉੱਚੀ ਬੋਲੋ, ਨਹੀਂ ਹੋਏਗੀ। ਆਮੀਨ। ਮੈਂ ਜਦੋਂ ਆਪਣੀ ਬੈਕ ਲਾਈਫ ਦੇ ਵਿੱਚ ਦੇਖਦਾ ਵਾਂ, ਪਰ ਮੈਨੂੰ ਐਦਾਂ ਲੱਗਦਾ ਕਿ ਜਿਹੜੀਆਂ ਮੇਰੀਆਂ ਬੜੀਆਂ ਚੁਆਇਸ ਡ੍ਰੀਮ ਚੀਜ਼ਾਂ ਸੀ ਕਿ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਉਹਨਾਂ ਦੀ ਅੱਜ ਮੇਰੀ ਲਾਈਫ ਦੇ ਵਿੱਚ ਵੈਲਿਊ ਜ਼ੀਰੋ ਹੋ ਚੁੱਕੀ ਹੈ। ਕਿਸੇ ਨੇ ਸਮਝ ਆਈ ਕਿ ਨਹੀਂ? ਮੈਂ ਫਿਰ ਦੁਬਾਰਾ ਬੋਲਣਾ ਚਾਹੁੰਦਾ, ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੇ ਮੇਰੇ ਵੱਡੇ ਵੱਡੇ ਡ੍ਰੀਮ ਸੀ, ਆਹ ਹੋਣਾ ਚਾਹੀਦਾ ਮੇਰੀ ਲਾਈਫ ਦੇ ਵਿੱਚ, ਐਵੇਂ ਹੋਣਾ ਚਾਹੀਦਾ, ਉਹ ਅੱਜ ਮੇਰੀ ਲਾਈਫ ਦੇ ਵਿੱਚ ਮੇਰੇ ਪਰਮੇਸ਼ਰ ਨੇ ਜ਼ੀਰੋ ਕਰ ਦਿੱਤੀਆਂ ਨੇ। ਔਰ ਸੇਮ ਤੁਹਾਡੇ ਨਾਲ ਹੋਣ ਵਾਲਾ ਹੈ। ਕਿਸੇ ਨੂੰ ਲੱਗ ਰਿਹਾ ਅੱਜ ਤੁਹਾਡਾ ਆਹ ਡ੍ਰੀਮ, ਤੁਹਾਨੂੰ ਲੱਗੇਗਾ ਮੇਰਾ ਡ੍ਰੀਮ ਬੜਾ ਵੱਡਾ ਹੈ, ਇਹਨੂੰ ਪੂਰਾ ਹੋਣ ਲੱਗਿਆ ਦਸ ਸਾਲ ਲੱਗ ਜਾਣੇ ਨੇ, ਪੰਦਰਾਂ ਸਾਲ ਲੱਗ ਜਾਣਗੇ, ਪਰ ਪਰਮੇਸ਼ਰ ਉਹਨੂੰ ਦਸਾਂ ਦਿਨਾਂ ਦੇ ਵਿੱਚ ਪੂਰਾ ਕਰਨ ਦੀ ਤਾਕਤ ਰੱਖਣ ਵਾਲਾ ਹੈ। ਉਹ ਡ੍ਰੀਮ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਔਰ ਮੇਰੀ ਗੱਲ ਯਾਦ ਰੱਖਣਾ, ਆਪਣੀ ਅਮੀਰ ਡਾਇਰੀ ਤੇ ਲਿਖ ਲਓ, ਜਿਹੜੇ ਤੁਹਾਡੇ ਡ੍ਰੀਮ ਨੇ, ਇੱਕ ਦਿਨ ਆਉਣ ਵਾਲਾ ਆ ਜਦੋਂ ਉਹ ਤੁਹਾਡੇ ਲਈ ਜ਼ੀਰੋ ਹੋਣ ਵਾਲੇ ਨੇ, ਉਹਦੀ ਕੀਮਤ ਜ਼ੀਰੋ ਹੋਣ ਵਾਲੀ ਹੈ। ਉਸ ਤੋਂ ਵੀ ਅੰਤ ਵਧੀਕ ਪਰਮੇਸ਼ਰ ਤੁਹਾਡੇ ਲਈ ਕਰਨ ਵਾਲਾ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਤਾੜੀਆਂ ਮਾਰੀ ਜਾਂਦੇ ਜੇ, ਸਮਝ ਆਂਦੀ ਪਈ ਕਿ ਨਹੀਂ ਆਂਦੀ ਪਈ? ਕਿ ਐਵੇਂ ਵੇਖੋ ਵੇਖ ਤਾੜੀਆਂ ਮਾਰੀ ਜਾਂਦੇ ਜੀ? ਸਮਝ ਆ ਰਹੀ ਕਿ ਨਹੀਂ ਆ ਰਹੀ? ਮੈਂ ਵੀ ਕੋਈ ਕਹੇਗਾ ਮੈਨੂੰ ਕੱਟੀ ਚਾਹੀਦੀ ਹੈ, ਹਨਾ? ਕੋਈ ਕਹੇਗਾ ਮੈਨੂੰ ਕੱਟਾ ਚਾਹੀਦਾ ਹੈ, ਕੋਈ ਕਹੇਗਾ ਮੈਨੂੰ ਵੱਛਾ ਚਾਹੀਦਾ, ਕੋਈ ਵੱਛੀ ਚਾਹੀਦੀ, ਕੋਈ ਮੈਨੂੰ ਘਰ ਚਾਹੀਦਾ ਹੈ। ਯੈਸ ਔਰ ਨੋ? ਕੋਈ ਕਹੇਗਾ ਮੈਨੂੰ ਕਾਰ ਚਾਹੀਦੀ ਹੈ, ਕੋਈ ਕਹੇਗਾ ਮੈਨੂੰ ਜਹਾਜ਼ ਚਾਹੀਦਾ ਹੈ। ਉਹ ਸਾਰਾ ਕੁਝ ਦੇ ਸਕਦਾ ਹੈ ਤੁਹਾਨੂੰ ਯਿਸੂ ਮਸੀਹ ਦੇ ਨਾਮ ਦੇ ਨਾਲ। ਆਮੀਨ। It's not joke, ਮੈਂ ਜੋਕ ਨਹੀਂ ਕਰਦਾ ਪਿਆ, ਮਜ਼ਾਕ ਨਹੀਂ ਕਰਦਾ ਪਿਆ, ਡੈਫੀਨਿਟਲੀ ਤੁਹਾਡੀ ਲਾਈਫ ਦੇ ਵਿੱਚ ਹੋ ਸਕਦਾ ਹੈ ਯਿਸੂ ਮਸੀਹ ਦੇ ਨਾਮ ਵਿੱਚ। ਆਮੀਨ। ਇਸ ਕਰਕੇ ਪਰਮੇਸ਼ਰ ਨੂੰ ਇਹ ਕਹਿਣਾ ਪਿਆ ਕਿ ਸ਼ੇਰ ਦੇ ਬੱਚਿਆਂ ਨੂੰ, ਉੱਚੀ ਬੋਲੋ, ਉੱਚੀ ਬੋਲੋ, ਘਾਟਾ ਪੈ ਸਕਦਾ ਹੈ, ਪਰ ਮੇਰੇ ਤਾਲਬਾਂ ਨੂੰ ਕਿਸੇ ਚੰਗੀ ਵਸਤੂ ਦੀ ਥੋੜ ਨਹੀਂ ਹੋਈ। ਆਮੀਨ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਜਦੋਂ ਸ਼ੇਰ ਸਵੇਰੇ ਉੱਠਦਾ ਨਾ, ਦੁਆ ਕਰਦਾ। ਪਤਾ ਕਿ ਪਤਾ ਕਿਸੇ ਨੂੰ ਕਿ ਨਹੀਂ? ਨਹੀਂ ਪਤਾ, ਨਹੀਂ ਪਤਾ। ਬੋਲੋ। ਆ ਪੱਖੇ ਐ ਨੂੰ ਕਰ ਦੋ ਇਹਨਾਂ ਵੱਲ ਨੂੰ ਸਾਰੇ, ਇਹ ਫੇਰ ਬੋਲਣਗੇ। ਸ਼ੇਰ ਉੱਠ ਕੇ ਦੁਆ ਕਰਦਾ, ਪਤਾ ਕਿ ਨਹੀਂ ਪਤਾ? ਨਹੀਂ ਪਤਾ, ਕਿਉਂਕਿ ਤੁਸੀਂ ਨਹੀਂ ਕਰਦੇ, ਇਸ ਲਈ ਤੁਹਾਨੂੰ ਪਤਾ ਨਹੀਂ। ਤੁਹਾਡੇ ਤੋਂ ਪਹਿਲਾਂ ਉੱਠ ਕੇ ਦੁਆ ਕਰ ਲੈਂਦਾ ਕਿ ਪਰਮੇਸ਼ਰ ਅੱਜ ਮੈਨੂੰ ਜਾਂਦਾ ਹੀ ਸ਼ਿਕਾਰ ਟੱਕਰਨਾ ਚਾਹੀਦਾ। ਹਰ ਪੰਛੀ, ਹਰ ਜਾਨਵਰ ਸਵੇਰੇ ਉੱਠ ਕੇ ਰੱਬ ਦਾ ਨਾਮ ਲੈਂਦੇ ਨੇ। ਯਾਦ ਰੱਖ ਲੈਣਾ ਮੇਰੀ ਗੱਲ, ਵਚਨ ਦੇ ਵਿੱਚ ਲਿਖਿਆ ਹੈ। ਕੀ ਕਰਦੇ ਆ? ਦੁਆ ਕਰ। ਮੇ ਵੀ ਅੱਜ ਕੱਲ ਤਾਂ ਨਹੀਂ, ਲੇਕਿਨ ਪਹਿਲਾਂ ਪਿੰਡਾਂ ਦੇ ਵਿੱਚ ਅੱਜ ਵੀ ਹੈਗਾ ਆ। ਤੁਸੀਂ ਦੇਖਿਆ ਹੋਣਾ ਰੁੱਖਾਂ ਤੇ ਚਿੜੀਆਂ, ਪੰਛੀ, ਜਦੋਂ ਸਵੇਰ ਦਾ ਟਾਈਮ ਹੁੰਦਾ, ਚੀਂ ਚੀਂ, ਸਾਰੇ ਸਮਝਦੇ, ਉਹ ਆਰਾਧਨਾ ਚੱਲਦੀ ਪਈ ਹੁੰਦੀ ਉਹਨਾਂ ਦੀ। ਸਵੇਰੇ ਕੀ ਹੁੰਦੀ ਹੈ? ਬੋਲੋ, ਆਰਾਧਨਾ ਚੱਲਦੀ ਹੈ। ਔਰ ਜਦੋਂ ਸ਼ਾਮਾਂ ਪੈਂਦੀਆਂ ਉਦੋਂ ਵੀ ਵੇਖਿਆ ਜੇ ਰੁੱਖਾਂ ਦੇ ਉੱਪਰ ਗੀਤ ਚੱਲਦੇ ਪਏ ਹੁੰਦੇ। ਸਮਝ ਆਈ ਕਿਸੇ ਨੂੰ? ਆਈ ਕਿ ਨਹੀਂ ਆਈ? ਪੰਛੀ, ਜਾਨਵਰ ਸਵੇਰੇ ਉੱਠ ਕੇ ਸ਼ਾਮੀ ਰੱਬ ਦਾ ਨਾਮ ਲੈਂਦੇ ਨੇ। ਇਸੇ ਕਰਕੇ ਨਾ ਉਹ ਬੀਜਦੇ, ਨਾ ਉਹ ਵੱਢਦੇ, ਨਾ ਭੜੋਲਿਆਂ 'ਚ ਜਮ੍ਹਾਂ ਕਰਦੇ, ਬਿਲਕੁਲ ਤਾਜ਼ਾ ਫਰੈਸ਼ ਰੋਜ਼ ਖਾਂਦੇ ਨੇ। ਆਮੀਨ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਹਰ ਰੋਜ਼ ਫਰੈਸ਼ ਖਾਣਾ ਉਹਨਾਂ ਨੂੰ ਮਿਲਦਾ ਕਿ ਨਹੀਂ ਮਿਲਦਾ? ਬੋਲੋ। ਤੁਸੀਂ ਪੰਛੀਆਂ ਤੋਂ ਮਾੜੇ ਜੇ ਕਿ ਵਧੀਆ ਜੇ?
ਪੰਛੀਆਂ ਤੋਂ ਵਧੀਆ ਕਿ ਘਟੀਆ ਹੋ ਤੁਸੀਂ? ਵਧੀਆ। ਪਰਮੇਸ਼ਵਰ ਨੇ ਸਾਨੂੰ ਵਧੀਆ ਬਣਾਇਆ ਹੈ। ਪੰਛੀਆਂ ਨੂੰ ਉਹਨੇ ਸ਼ਬਦਾਂ ਦੇ ਨਾਲ ਬਣਾਇਆ ਆ, ਸਾਨੂੰ ਹੱਥਾਂ ਦੇ ਨਾਲ ਬਣਾਇਆ। ਯਾਦ ਰੱਖ ਲੈਣਾ, ਸਾਡੀ ਰਚਨਾ, ਸਾਡੀ ਸ੍ਰਿਸ਼ਟੀ ਉਹਨਾਂ ਤੋਂ ਵਧੀਆ ਹੈ। ਜੇ ਉਹਨਾਂ ਨੂੰ ਖਵਾਉਣ ਦੀ ਸਾਮਰਥ ਰੱਖਦਾ ਆ, ਔਰ ਉਹ ਸਾਨੂੰ ਵੀ ਖਵਾਉਣ ਤੇ ਪਿਲਾਉਣ ਦੀ ਸਾਮਰਥ ਰੱਖਣ ਵਾਲਾ ਹੈ। ਵਚਨ ਪੜੋ ਜਲਦੀ ਦੇ ਨਾਲ, ਸੰਤ ਮਤੀ ਦੀ ਅੰਜੀਲ ਉਸ ਦਾ ਛੇ ਅਧਿਆਇ। Thank you, Jesus. ਪੱਚੀ ਆਇਤ।
ਇਸ ਕਰਕੇ ਮੈਂ ਤੁਹਾਨੂੰ ਆਖਦਾ ਹਾਂ ਜੋ ਆਪਣੇ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ ਕਿ ਅਸੀਂ ਕੀ ਖਾਵਾਂਗੇ ਜਾਂ ਕੀ ਪੀਵਾਂਗੇ, ਅਤੇ ਨਾ ਆਪਣੇ ਸਰੀਰ ਦੇ ਲਈ ਜੋ ਕੀ ਪਹਿਨਾਂਗੇ। ਭਲਾ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਬਸਤਰ ਨਾਲੋਂ ਵਧੀਕ ਨਹੀਂ? ਆਕਾਸ਼ ਦੇ ਪੰਛੀਆਂ ਵੱਲ ਧਿਆਨ ਕਰੋ।
ਆਮੀਨ। ਕਿੰਨਾਂ ਵੱਲ ਧਿਆਨ ਕਰੋ? ਉੱਚੀ ਬੋਲੋ। ਪ੍ਰਭੂ ਕਹਿੰਦਾ ਜਿਨ੍ਹਾਂ ਨੂੰ ਜ਼ਿਆਦੀ ਚਿੰਤਾ ਹੁੰਦੀ ਏ ਖਾਣਾ ਕੀ ਹੈ, ਜਿਨ੍ਹਾਂ ਨੂੰ ਜ਼ਿਆਦੀ ਚਿੰਤਾ ਹੁੰਦੀ ਏ ਪਹਿਨਣਾ ਕੀ ਹੈ, ਜਿਨ੍ਹਾਂ ਨੂੰ ਜ਼ਿਆਦੀ ਚਿੰਤਾ ਹੁੰਦੀ ਏ ਕਿ ਫਿਊਚਰ ਦੇ ਵਿੱਚ ਕੀ ਹੋਣਾ, ਉਹਨਾਂ ਨੂੰ ਪਰਮੇਸ਼ਰ ਕੀ ਕਹਿੰਦਾ ਆ? ਕਿੱਧਰ ਧਿਆਨ ਕਰੋ, ਸਾਰੇ ਬੋਲੋ, ਆਕਾਸ਼ ਦੇ ਪੰਛੀ। ਕਦੀ ਪੰਛੀਆਂ ਨੂੰ ਤੁਸੀਂ ਖਾਣਾ ਦਿੱਤਾ ਖਾਣ ਦੇ ਲਈ? ਹਾਂ, ਜੇ ਨਹੀਂ ਦਿੱਤਾ ਉਹਨਾਂ ਨੂੰ ਖਾਣਾ ਦਿਆ ਕਰੋ, ਔਰ ਰੱਬ ਤੁਹਾਨੂੰ ਖਾਣਾ ਦੇਵੇਗਾ। ਮੈਂ ਸ਼ਾਇਦ ਅੱਗੇ ਤੁਹਾਨੂੰ ਦੱਸਿਆ ਹੈ, ਮੈਨੂੰ ਪ੍ਰਭੂ ਨੇ ਉਹ ਪੰਛੀ ਦਿੱਤੇ ਜਿਹੜੇ ਪਰਮੇਸ਼ਰ ਨੇ ਇਸਰਾਈਲੀਆਂ ਨੂੰ ਦਿੱਤੇ ਸੀ, ਜਿਨ੍ਹਾਂ ਨੂੰ ਪਵਿੱਤਰ ਬਾਈਬਲ ਦੇ ਵਿੱਚ ਬਟੇਰੇ ਕਿਹਾ ਗਿਆ। ਬਟੇਰੇ ਸੁਣਿਆ ਕਿਸੇ ਨੇ? ਕਿੰਨੇ ਕਿੰਨੇ ਸੁਣਿਆ ਬਟੇਰੇ? ਵੇਖੇ ਨੇ ਬਟੇਰੇ? ਪੱਕਾ? ਔਰ ਮੈਨੂੰ ਨਹੀਂ ਸੀ ਪਤਾ ਬਟੇਰੇ ਕੀ ਹੁੰਦੇ ਨੇ, ਨਾ ਮੈਂ ਵੇਖੇ ਨੇ ਬਟੇਰੇ। ਮੈਂ ਸਿਰਫ ਬਾਈਬਲ ਦੇ ਵਿੱਚੋਂ ਪੜ੍ਹਿਆ ਸੀ ਕਿ ਇਸਰਾਈਲੀਆਂ ਨੂੰ ਪਰਮੇਸ਼ਰ ਨੇ ਬਟੇਰੇ ਦਿੱਤੇ। ਸਾਰੇ ਸਮਝ ਗਏ? ਜਦੋਂ ਜੰਗਲ ਦੇ ਵਿੱਚ ਜਾ ਰਹੇ ਸੀ, ਪਰਮੇਸ਼ਰ ਨੇ ਉਹਨਾਂ ਦਾ ਇੰਤਜ਼ਾਮ ਕੀਤਾ। ਨਾਲ ਵਾਲੇ ਨੂੰ ਜੈ ਮਸੀਹ ਦੀ ਕਹੋ ਇੱਕ ਵਾਰ। ਐਵੇਂ ਜੈ ਮਸੀਹ ਦੀ ਹੋ ਜਾਏ ਚੰਗੀ ਤਰ੍ਹਾਂ, ਇੱਕ ਵਾਰੀ ਹੋਰ।
ਇੰਨੀ ਗਰਮੀ 'ਚ ਨੀਂਦ ਪਤਾ ਨਹੀਂ ਕਿਵੇਂ ਆ ਜਾਂਦੀ। ਇਹਨਾਂ ਨੂੰ ਧੁੱਪੇ ਵੀ ਖਿਲਾਰਿਆ ਜਾਵੇ, ਉੱਥੇ ਵੀ ਨੀਂਦ ਆ ਜਾਂਦੀ। ਯੈਸ ਔਰ ਨੋ? ਸਵਰਗ ਦੇ ਵਿੱਚ ਕੋਈ ਬੈੱਡ ਨਹੀਂ ਲੱਗਾ ਹੋਇਆ, ਮਾਫ ਕਰਨਾ। ਉਸ ਜਗ੍ਹਾ ਤੇ ਚੌਵੀ ਘੰਟੇ ਪ੍ਰਭੂ ਦੀ ਆਰਾਧਨਾ ਹੋਣੀ ਹੈ। ਤੇ ਸੌਣ ਵਾਲਿਆਂ ਦੇ ਕੀ ਬਣਨਾ? ਉੱਚੀ ਆਵਾਜ਼ ਦੇ ਵਿੱਚ ਬੋਲੀਏ ਹਾਲੇਲੂਇਆ, ਹਾਲੇਲੂਇਆ। You know ਉਹ ਉਹ ਮੈਨੂੰ ਕਾਲ ਆਈ ਕਿਸੇ ਦੀ ਕਿ ਉਹ ਉਹ ਬਟੇਰੇ ਤੁਸੀਂ ਰੱਖਣਾ ਚਾਹੁੰਦੇ ਹੋ? ਜਦੋਂ ਮੈਂ ਸੁਣਿਆ ਕਿ ਬਟੇਰੇ, ਮੈਂ ਕਿਹਾ ਮੈਂ ਤਾਂ ਵੇਖੇ ਵੀ ਨਹੀਂ। ਮੈਂ ਕਿਹਾ ਪਲੀਜ਼ ਮੈਨੂੰ ਦੇ ਦਿਓ। ਔਰ ਉਹਨਾਂ ਨੇ ਮੈਨੂੰ ਭੇਜ ਦਿੱਤਾ ਔਰ ਮੈਂ ਉਹਨਾਂ ਨੂੰ ਰੱਖ ਲਿਆ। ਹੁਣ ਜਦੋਂ ਵੀ ਮੈਂ ਉਹਨਾਂ ਨੂੰ ਦੇਖਦਾ ਵਾਂ, ਮੈਨੂੰ ਯਾਦ ਆ ਜਾਂਦਾ ਕਿ ਪਰਮੇਸ਼ਵਰ ਨੇ ਇਸਰਾਈਲੀਆਂ ਦੇ ਇੰਤਜ਼ਾਮ ਕੀਤਾ ਸੀ। ਸਾਰੇ ਸਮਝ ਰਹੇ ਹੋ? ਤੇ ਪ੍ਰਭੂ ਨੇ ਮੈਨੂੰ ਇਹ ਨਿਸ਼ਾਨ, ਇਹ ਚਿੰਨ੍ਹ ਦੇ ਕੇ ਭੇਜਿਆ ਹੈ, ਜੇਕਰ ਮੈਂ ਇਸਰਾਈਲੀਆਂ ਦੇ ਲਈ ਬੈਸਟ ਇੰਤਜ਼ਾਮ ਕਰ ਸਕਦਾ ਵਾਂ ਤੇ ਤੈਨੂੰ ਕਦੇ ਵੀ ਭੁੱਖਿਆ ਨਹੀਂ ਰਹਿਣ ਦਵਾਂਗਾ। ਤੇ ਉਹ ਸੇਮ ਪਰਮੇਸ਼ਵਰ ਤੁਹਾਡੇ ਨਾਲ ਹੋਏਗਾ, ਤੁਹਾਨੂੰ ਕਦੇ ਵੀ ਘਟੀ ਕਮੀ ਦੇ ਵਿੱਚ ਨਹੀਂ ਰਹਿਣ ਦੇਵੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਮੈਂ ਇਸ ਵਚਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਸੀ, you know ਜਿਹੜਾ ਪਰਮੇਸ਼ਵਰ ਹੈ ਉਹ ਸਾਡੇ ਨਾਲ ਕਈ ਤਰੀਕਿਆਂ ਦੇ ਨਾਲ ਗੱਲ ਕਰਦਾ ਹੈ। ਯਾਦ ਰੱਖਣਾ, ਉਹ ਪੰਛੀਆਂ ਤੋਂ ਤੁਹਾਡੇ ਨਾਲ ਗੱਲ ਕਰ ਸਕਦਾ, ਚਾਨਣੀਆਂ ਤੋਂ ਤੁਹਾਡੇ ਨਾਲ ਗੱਲ ਕਰ ਸਕਦਾ ਹੈ, ਪੇੜ ਪੌਦਿਆਂ ਤੋਂ ਤੁਹਾਡੇ ਨਾਲ ਗੱਲ ਕਰ ਸਕਦਾ ਹੈ, ਕਿਸੇ ਵੀ ਵਸਤੂ ਤੋਂ ਉਹ ਤੁਹਾਡੇ ਨਾਲ ਗੱਲ ਕਰ ਸਕਦਾ ਹੈ, ਜੇਕਰ ਤੁਸੀਂ ਉਸ ਦੀ ਭਾਸ਼ਾ ਨੂੰ ਸਮਝ ਸਕੋ ਤਾਂ। ਆਮੀਨ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਕਿਸੇ ਵੀ ਤਰੀਕੇ ਦੇ ਨਾਲ ਉਹ ਗੱਲ ਕਰ ਸਕਦਾ, ਲੇਕਿਨ ਤੁਹਾਡੇ ਕੋਲ ਉਹ ਕੰਨ ਹੋਣੇ ਚਾਹੀਦੇ ਨੇ ਉਸ ਦੀ ਆਵਾਜ਼ ਨੂੰ ਸਮਝਣ ਦੇ ਲਈ। ਆਮੀਨ। ਤੇ ਪ੍ਰਭੂ ਨੇ ਇਸ ਜਗ੍ਹਾ ਤੇ ਕੀ ਕਿਹਾ ਆ? ਕਿੱਧਰ ਧਿਆਨ ਕਰੋ, ਬੋਲੋ। That means ਪ੍ਰਭੂ ਕਹਿਣਾ ਚਾਹੁੰਦਾ ਸੀ ਪੰਛੀਆਂ ਦੇ ਵੱਲ ਵੇਖ ਲੈਣਾ ਜਦੋਂ ਚਿੰਤਾ ਹੋਵੇ, ਜਦੋਂ ਤੁਹਾਨੂੰ ਸਟ੍ਰੈਸ ਹੋਵੇ, ਪੰਛੀਆਂ ਨੂੰ ਵੇਖ ਲੈਣਾ ਕਿ ਮੈਂ ਪੰਛੀਆਂ ਨੂੰ ਵੀ ਖੁਆਉਣ ਵਾਲਾ ਪਰਮੇਸ਼ਰ ਹਾਂ। ਆਮੀਨ। ਉੱਚੀ ਆਵਾਜ਼ 'ਚ ਬੋਲੀਏ ਆਮੀਨ। ਲਿਖਿਆ ਆਕਾਸ਼ ਦੇ ਪੰਛੀਆਂ ਵੱਲ ਧਿਆਨ ਕਰੋ, ਨਾ ਉਹ ਬੀਜਦੇ, ਨਾ ਉਹ ਬੀਜਦੇ, ਨਾ ਉਹ ਵੱਢਦੇ ਹਨ ਅਤੇ ਨਾ ਭੜੋਲਿਆਂ ਵਿੱਚ ਇਕੱਠਾ ਕਰਦੇ ਹਨ, ਪਰ ਤੁਹਾਡਾ ਸੁਰਗੀ ਪਿਤਾ ਉਹਨਾਂ ਦੀ ਪ੍ਰਿਤਪਾਲ ਕਰਦਾ ਹੈ।
ਕੌਣ? ਸਵਰਗੀ ਪਿਤਾ ਉਹਨਾਂ ਦੀ ਕੀ ਕਰਦਾ ਹੈ? ਪ੍ਰਿਤਪਾਲ ਕਰਦਾ ਆ। ਲਿਖਿਆ, ਭਲਾ ਤੁਸੀਂ ਉਹਨਾਂ ਦੇ ਨਾਲੋਂ ਉੱਤਮ ਨਹੀਂ ਹੋ? ਪਰਮੇਸ਼ਰ ਕਹਿੰਦਾ ਕਿ ਭਲਾ ਤੁਸੀਂ ਉਹਨਾਂ ਦੇ ਨਾਲ ਉੱਤਮ ਉੱਤਮ ਹੈਗੇ ਆ ਕਿ ਨਹੀਂ ਹੈਗੇ? ਤੁਸੀਂ ਬੋਲੋ ਯੈਸ, ਅਸੀਂ ਉਹਨਾਂ ਦੇ ਨਾਲ ਉੱਤਮ ਹਾਂ। ਪਰਮੇਸ਼ਰ ਨੇ ਸਾਨੂੰ ਉਹਨਾਂ ਦੇ ਨਾਲ ਉੱਤਮ ਬਣਾਇਆ ਹੈ। ਜੇਕਰ ਪਰਮੇਸ਼ਰ ਉਹਨਾਂ ਨੂੰ ਸੰਭਾਲ ਸਕਦਾ ਹੈ, ਜੇਕਰ ਪਰਮੇਸ਼ਰ ਉਹਨਾਂ ਦੀ ਰਾਖੀ ਕਰ ਸਕਦਾ ਹੈ, ਤੇ ਉਸ ਤੋਂ ਵੱਧ ਕੇ ਉਹ ਸਾਨੂੰ ਵੀ ਸੰਭਾਲਣ ਦੇ ਲਈ ਤਿਆਰ ਹੈ। ਆਮੀਨ। ਅੱਗੇ ਪੜ੍ਹੀਏ।
ਅਤੇ ਤੁਹਾਡੇ ਵਿੱਚੋਂ ਉਹ ਕਿਹੜਾ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਨੂੰ ਇੱਕ ਪਲ ਵਧਾ ਸਕਦਾ ਹੈ?
ਕੋਈ ਹੈਗਾ ਹੈ ਬਚਨ ਦੇ ਵਿੱਚ ਲਿਖਿਆ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਦਾ ਇੱਕ ਪਲ ਵਧਾ ਲਵੇ? ਬੋਲੋ, ਹੈਗਾ ਕੋਈ? ਨਹੀਂ ਹੈਗਾ। ਸਾਰੇ ਸਿੱਖ ਰਹੇ ਹੋ? ਤੇ ਜਿਹੜੀ ਚਿੰਤਾ you know ਇਹ ਸਾਨੂੰ ਨਾਸ਼ ਕਰਨਾ ਸ਼ੁਰੂ ਕਰ ਦਿੰਦੀ, ਸਾਡੀ ਸਪਿਰਚੁਅਲ ਲਾਈਫ ਨੂੰ ਨਾਸ਼ ਕਰਨਾ ਸ਼ੁਰੂ ਕਰ ਦਿੰਦੀ, ਸਰੀਰਕ ਜਿਹੜੀ ਹੱਡੀਆਂ ਉਹਨਾਂ ਨੂੰ ਨਾਸ਼ ਕਰਨਾ ਸ਼ੁਰੂ ਕਰ ਦਿੰਦੀ। ਸੋ ਇਸ ਕਰਕੇ ਪਰਮੇਸ਼ਵਰ ਨੇ ਪਵਿੱਤਰ ਵਚਨ ਦੇ ਵਿੱਚ, ਮੈਂ ਤੁਹਾਨੂੰ ਦੱਸਦਾ ਪਿਆ ਵਾਂ, ਬਾਈਬਲ ਦੇ ਵਿੱਚ ਕਦੇ ਵੀ ਆਪਣੇ ਲੋਕਾਂ ਨੂੰ ਕਮੀ ਦੇ ਵਿੱਚ, ਕਦੇ ਵੀ ਆਪਣੇ ਲੋਕਾਂ ਨੂੰ ਘਟੀ ਦੇ ਵਿੱਚ, ਕਦੇ ਵੀ ਆਪਣੇ ਲੋਕਾਂ ਨੂੰ ਮਰਨ ਨਹੀਂ ਦਿੱਤਾ ਖਾਣੇ ਤੋਂ ਬਿਨਾਂ, ਘਟੀ ਦੇ ਵਿੱਚ ਨਹੀਂ ਰਹਿਣ ਦਿੱਤਾ। ਉਹ ਸਾਡਾ ਵੀ ਪਰਮੇਸ਼ਰ ਹੈ, ਉਹ ਸਾਨੂੰ ਵੀ ਕਿਸੇ ਵੀ ਗੱਲ ਤੋਂ ਬਿਨਾਂ ਨਾ ਮਰਨ ਦੇਗਾ, ਨਾ ਭੁੱਖਾ ਰਹਿਣ ਦੇਗਾ, ਨਾ ਕਿਸੇ ਕਮੀ ਦੇ ਵਿੱਚ ਰਹਿਣ ਦੇਗਾ। ਕਿਉਂ? ਕਿਉਂਕਿ ਉਹ ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਉੱਚੀ ਆਵਾਜ਼ ਵਿੱਚ ਬੋਲ ਕੇ ਆਮੀਨ। ਉੱਚੀ ਆਵਾਜ਼ ਵਿੱਚ ਬੋਲੋ ਆਮੀਨ। ਕੋਈ ਸਿੱਖ ਰਿਹਾ ਕਿ ਨਹੀਂ ਸਿੱਖ ਰਿਹਾ? ਔਰ ਆਪਣੀ ਡਾਇਰੀ ਦੇ ਉੱਪਰ ਨੋਟ ਕਰਨਾ ਹੈ ਕਿ ਪਰਮੇਸ਼ਰ ਨੇ ਕਦੇ ਵੀ ਆਪਣੇ ਲੋਕਾਂ ਨੂੰ ਭੁੱਖ ਦੇ ਨਾਲ, ਕਮੀ ਦੇ ਕਰਕੇ, ਘਟੀ ਦੇ ਕਰਕੇ ਮਰਨ ਨਹੀਂ ਦਿੱਤਾ। ਔਰ ਜੇਕਰ ਬਾਈਬਲ ਦੇ ਵਿੱਚ ਕੋਈ ਐਦਾਂ ਦਾ ਰਿਕਾਰਡ ਨਹੀਂ ਹੈਗਾ ਤੇ ਸਾਨੂੰ ਵੀ ਪਰੇਸ਼ਾਨ, ਕਮੀ ਦੇ ਵਿੱਚ, ਘਟੀ ਦੇ ਵਿੱਚ ਨਹੀਂ ਰਹਿਣ ਦੇਵੇਗਾ, ਉਹ ਸਾਡੇ ਨਾਲ ਹੋਏਗਾ। ਉੱਚੀ ਆਵਾਜ਼ 'ਚ ਬੋਲੀਏ ਆਮੀਨ। ਉੱਚੀ ਆਵਾਜ਼ ਵਿੱਚ ਬੋਲੋ ਆਮੀਨ।